ਹੱਥ ਤੰਗ ਗਾਣਾ, ਹੱਥ ਤੰਗ ਗਾਣਾ ਕਿਹਨੇ ਕਿਹਨੇ ਸੁਣਿਆ? ਉਹਦੀ ਸਟੋਰੀ ਦੱਸਦਾ ਮੈਂ ਤੁਹਾਨੂੰ। ਕਿਆ ਬਾਤ ਹੈ, ਤੁਹਾਨੂੰ ਉਹਦੀ ਸਟੋਰੀ ਦੱਸਦਾ ਹੱਥ ਤੰਗ ਗਾਣੇ ਦੀ। ਮੇਰਾ ਅੱਠ ਸਾਲ ਦਾ ਰਿਲੇਸ਼ਨ ਸੀਗਾ ਤੇ ਮਤਲਬ ਜਵਾਕ ਹੀ ਸੀਗੇ ਦੋਵੇਂ ਜਦੋਂ ਮਤਲਬ ਗੱਲਬਾਤ ਹੋਈ ਨਾ। ਤੇ ਜਦੋਂ ਵਿਆਹੁਣ ਦਾ ਟਾਈਮ ਆਇਆ, ਵਿਆਹ ਦਾ ਟਾਈਮ ਆਇਆ, ਬਈ ਉਹਦੇ ਘਰ ਦੇ ਕਹਿੰਦੇ ਵੀ ਅਸੀਂ ਤਾਂ ਬਾਹਰ ਭੇਜਣੀ ਆ ਕੁੜੀ। ਤੇ ਮੈਂ ਕਿਹਾ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ ਇੰਨੇ, ਉਦੋਂ ਮੈਂ ਹਜੇ ਗਾਉਣ ਨਹੀਂ ਲੱਗਾ ਸੀ। ਤੇ ਮੈਂ ਕਿਹਾ ਜੀ ਮੇਰੇ ਕੋਲ ਹੈ ਨਹੀਂ ਪੈਸੇ, ਵੀ ਤੁਸੀਂ ਕਿਸੇ ਹੋਰ ਨਾਲ ਵਿਆਹ ਕਰਕੇ ਭੇਜ ਦਿਓ। ਬਈ ਉਹਨਾਂ ਨੇ ਮੁੰਡਾ ਮੁੰਡਾ ਲੱਭ ਲਿਆ, ਗੱਲ ਗੁੱਲ ਬੰਦ ਹੋ ਗਈ ਹਨਾ। ਮਤਲਬ ਜਦੋਂ ਮੇਰੀ ਗੱਲ ਹੁੰਦੀ ਸੀ ਉਦੋਂ ਉਹਨੂੰ ਮੈਂ ਇਹ ਗੱਲ ਕਹੀ ਸੀ ਵੀ ਮੇਰਾ ਹੱਥ ਤੰਗ ਆ, ਵੀ ਤੂੰ ਵੀ ਕਿਤੇ ਹੱਥ ਨਾ ਛਡਾ ਜੀ ਮੇਰਾ। ਫਿਰ ਜੋ ਜੋ ਗੱਲਾਂ ਉਹਨੇ ਕਹੀਆਂ ਮੈਂ ਉਹ ਵੀ ਲਿਖੀਆਂ ਵਿੱਚ ਗਾਣੇ ਦੇ ਹਨਾ, ਪਰ ਉਹ ਸਾਰੀਆਂ ਝੂਠੀਆਂ ਸੀ। ਪ੍ਰਧਾਨ ਸਾਹਿਬ ਕੀ ਨਾ ਖਹਿਰਾ ਸਾਹਿਬ, ਤਾੜੀ ਲਾ ਦਿਓ ਜੀ ਖਹਿਰਾ ਸਾਹਿਬ ਲਈ। ਆਓ ਮਤਲਬ ਖੋਰੀ ਦੁਨੀਆ, ਕਿਤੇ ਤੂੰ ਵੀ ਨਾ ਨੀ ਗਿਣਤੀ ਚ ਆ ਜਾਵੀਂ। ਹਾਏ ਗੋਰੇ ਚਿੱਟੇ ਰੰਗ ਵਾਲੀ ਏ, ਮੇਰੇ ਚਾਵਾਂ ਨੂੰ ਨਜ਼ਰ ਨਾ ਤੂੰ ਲਾ ਜਾਵੀਂ। ਨੀ ਤੂੰ ਰੰਗ ਨਾ ਵਟਾ ਜੀ ਕਿਧਰੇ, ਆਏ ਮੇਰਾ ਸਾਂਵਲਾ ਜਿਹਾ ਰੰਗ ਵੇਖ ਕੇ। ਹੋ ਨੀ ਤੂੰ ਹੱਥ ਨਾ ਛਡਾ ਲਈ ਮਿੱਠੀਏ, ਹਾਏ ਹੱਥ ਗੱਭਰੂ ਦਾ ਤੰਗ ਦੇਖ ਕੇ। ਫਿਰ ਉਹ ਪਤਾ ਕੀ ਕਹਿੰਦੀ? ਆਏ ਛੁਪ ਛੁਪ ਬੋਲ ਸੋਹਣਿਆ, ਗੱਲਾਂ ਕਰੇ ਕਿਉਂ ਜਵਾਕਾਂ ਵਾਲੀਆਂ। ਆਓ ਪਿਆਰ ਸਿਖਰਾਂ ਤੋਂ ਡਿੱਗ ਨਾ ਪਵੇ, ਮੈਂ ਕੱਟਾਂ ਫਿਕਰਾਂ ਚ ਰਾਤਾਂ ਕਾਲੀਆਂ। ਆਏ ਸਾਰਾ ਕੁਝ ਤਾਂ ਗਵਾਈ ਬੈਠੀਆਂ ਵੇ ਬਸ ਤੈਨੂੰ ਲੱਭਣ ਲਈ। ਹਾਏ ਵੇ ਐਵੇਂ ਕਾਹਤੋਂ ਬੋਲੀ ਜਾਨਾ ਤੂੰ, ਮੈਂ ਹੱਥ ਫੜਿਆ ਨੀ ਛੱਡਣ ਲਈ।
ਗੁਰਮੀਤ ਖਹਿਰਾ ਜੀ ਕਿੱਥੇ ਨੇ? ਗੁਰਮੀਤ ਖਹਿਰਾ ਜੀ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਰੂਬਰੂ ਹੋਏ ਆ, thanks ਕਰਦੇ ਹਾਂਜੀ।